ਮੈਂ ਬਲਵੰਤ ਸੰਮੇਵਾਲੀ, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ, ਇੰਚਾਰਜ ਨੈਸ਼ਨਲ ਜਸਟਿਸ ਪਾਰਟੀ। ਮੈਂ ਪਿਛਲੇ ਦਿਨ ਜਿਹੜਾ ਇਲੈਕਸ਼ਨ ਸੀ, ਐਮਪੀ ਦਾ ਇਲੈਕਸ਼ਨ ਵੀ ਲੜਿਆ ਹੈ ਹਲਕਾ ਫਿਰੋਜ਼ਪੁਰ ਤੋਂ। ਮੈਂ ਅੱਜ ਜਿਹੜਾ ਆਦਰਸ਼ ਨਗਰ ਕੋਟਰੀ ਰੋਡ ਹੈਗਾ, ਲਿਟਲ ਸਕੂਲ ਤੋਂ, ਬੂੜਾ ਗੁੱਜਰ ਤੋਂ ਕੋਟਰੀ ਰੋਡ ਜਾਂਦੀ, ਉਸ ਮਹੱਲੇ ਦੇ ਵਿੱਚ ਆਇਆ। ਮੈਂ ਪਹਿਲੇ ਵੀ ਇੱਥੇ ਆਇਆ ਸੀ, ਇੱਕ ਜਿਹੜੇ ਗਰੀਬ ਪਰਿਵਾਰ ਰਹਿ ਰਹੇ ਸੀ ਉੱਥੇ ਜਿਹੜਾ ਸੀਵਰੇਜ ਦਾ ਪਾਣੀ ਕਾਫੀ ਦਿਨਾਂ ਤੋਂ ਬੰਦ ਪਿਆ ਸੀ, ਕਿਉਂਕਿ ਮੈਂ ਮਹਿਕਮੇ ਨਾਲ ਤਾਲਮੇਲ ਕਰਕੇ ਜਿਹੜਾ ਉਹਦੇ ਸਾਫ਼ ਸਫਾਈ ਦਾ ਕੰਮ ਕਰਵਾ ਕੇ ਦਿੱਤਾ। ਅੱਜ ਇੱਥੇ ਹੀ ਇਸ ਤੋਂ ਅੱਗੇ ਇਹੀ ਲਾਈਨ ਦੇ ਵਿੱਚ ਇੱਕ ਕਾਫੀ ਢੱਕਣ ਜਿਹੜੇ ਬਲੌਕ ਹੋਏ ਹੋਏ ਆ, ਜਿੱਥੇ ਛੋਟੇ ਬੱਚੇ ਅ, ਲੰਘਦੇ ਲਿਟਲ ਸਕੂਲ ਨੂੰ ਆਉਂਦੇ ਆ, ਕੁਝ ਸਰਕਾਰੀ ਸਕੂਲ ਨੂੰ ਬੱਚੇ ਜਾਂਦੇ ਆ, ਹੋਰ ਵੀ ਜਿਹੜੇ ਮੇਨ ਗਲੀ ਹੈ, ਸਾਰੇ ਬੱਚੇ ਬਜ਼ੁਰਗ ਲੰਘਦੇ ਇੱਥੇ। ਪਿੱਛੇ ਇਹਨਾਂ ਨੇ ਮੈਨੂੰ ਦੱਸਿਆ ਵੀ ਵੈਨ ਪਲਟੀ ਸੀ, ਇੱਕ ਈ ਰਿਕਸ਼ਾ ਪਲਟੇ ਆ, ਕਾਫੀ ਬੱਚਿਆਂ ਦਾ ਜਿਵੇਂ ਇੱਥੇ ਅ, ਲਿਬੜ ਲੁੱਬੜ ਜਾਂਦੇ, ਪਾਣੀ ਦੇ ਵਿੱਚ ਦੀ ਲੰਘਦੇ ਆ, ਕਿਉਂਕਿ ਜਿਵੇਂ ਤੁਹਾਨੂੰ ਪਤਾ ਬਰਸਾਤਾਂ ਆ ਰਹੀਆਂ, ਉਹਦੇ ਵਿੱਚ ਜਿਹੜੇ ਮਹੱਲਾ ਨਿਵਾਸੀਆਂ ਨੇ ਮੈਨੂੰ ਇੱਕ ਗੱਲ ਦੱਸੀ ਹੈ ਵੀ ਇੱਥੇ ਮਹੱਲਾ ਨ- ਕਾਫੀ ਵਾਰੀ ਜਿਹੜੇ ਪ੍ਰਸ਼ਾਸਨ ਤੱਕ ਵੀ ਪਹੁੰਚੇ ਆ, ਇੱਥੇ ਸਾਡੇ ਕਾਕਾ ਬਰਾੜ ਜੀ ਉਹਨਾਂ ਤੱਕ ਵੀ ਇਹਨਾਂ ਨੇ ਪਹੁੰਚ ਕੀਤੀ, ਪਰ ਕਿਸੇ ਦੇ ਇਹਨਾਂ ਦਾ ਕੋਈ ਹੱਲ ਨਹੀਂ ਹੋਇਆ।
ਮੇਰਾ ਨਾਮ ਸਾਹਿਬ ਸਿੰਘ ਹੈ ਜੀ।
ਕੀ ਮਾਮਲਾ ਜਿਹੜਾ ਅੱਜ ਇਕੱਠੇ ਹੋਏ ਆ?
muktsar ਸ਼ਹਿਰ ਅਮ, muktsar ਅ, ਕੀ ਨਾ ਆਦਰਸ਼ ਨਗਰ ਗਲੀ ਨੰਬਰ ਛੇ ਚ ਰਹਿੰਦੇ ਆ ਜੀ ਅਸੀਂ, ਤੇ ਪਾਣੀ ਇੱਥੇ ਸਾਡੇ ਚੌਵੀ ਘੰਟੇ ਭਰਿਆ ਰਹਿੰਦਾ। ਇੱਥੋਂ ਸਾਡੇ ਸਕੂਲਾਂ ਦੇ ਬੱਚੇ ਲੰਘਦੇ ਆ, ਇੱਥੇ ਵੈਨਾਂ ਪਲਟ ਗਈਆਂ, ਬੱਚਿਆਂ ਦੇ ਸੱਟਾਂ ਸੁੱਟਾਂ ਬਹੁਤ ਲੱਗੀਆਂ ਜੀ, ਠੀਕ ਆ, ਤੇ ਈ ਰਿਕਸ਼ੇ ਬਹੁਤ ਪਲਟਦੇ ਆ। ਰਾਤ ਨੂੰ ਕੋਈ ਹਨੇਰੇ ਸਵੇਰੇ ਆਉਂਦਾਗਾ ਇੱਥੇ ਸੀਵਰ ਦੇ ਵਿੱਚ, ਤੁਸੀਂ ਹਾਲ ਦੇਖ ਹੀ ਲਿੱਤਾ ਵੀ ਕੀ ਹਾਲ ਹੈ ਇੱਥੇ, ਠੀਕ ਆ। ਹਨੇਰੇ ਸਵੇਰੇ ਸਾਰੇ ਲੰਘਦੇ ਆ ਤੇ ਮਤਲਬ ਕਿ ਇੱਥੇ ਡਿੱਗਦੇ ਬਹੁਤ ਆ ਬੱਚੇ।
ਕੋਈ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਆ ਕੇ ਕੋਈ ਸਾਰ ਲਈ ਮਹੱਲੇ ਨੂੰ?
ਕੋਈ ਸਾਰ ਨਹੀਂ ਜੀ ਲਿੱਤੀ। ਕਾਕੇ ਬਰਾੜ ਨੇ ਬਹੁਤ ਵਾਅਦੇ ਕੀਤੇ ਸੀ ਸਾਡੇ ਨਾਲ ਵੀ ਮੈਂ ਤੁਹਾਡੀ ਸੜਕ ਬਣਵਾ ਕੇ ਦਊਂਗਾ, ਪਾਣੀ ਦਾ ਸਾਰਾ ਸਮੱਸਿਆ ਜਿਹੜੀ ਤੁਹਾਡੀ ਹੱਲ ਕਰਕੇ ਦਊਂਗਾ। ਜਦੋਂ ਦਾ ਇਲੈਕਸ਼ਨ ਹੋਇਆ ਤਿੰਨ ਸਾਲ ਹੋ ਗਏ ਆ ਜੀ ਇਹਨਾਂ ਨੂੰ, ਇਹਨਾਂ ਦੀ ਸਰਕਾਰ ਆਈ ਨੂੰ, ਸਾਡੀ ਇਹਨਾਂ ਨੇ ਇੱਥੇ ਮਹੱਲੇ ਦੇ ਆ ਕੇ ਵਿੱਚ ਪੁੱਛਿਆ ਵੀ ਨਹੀਂਗਾ ਵੀ ਤੁਸੀਂ ਮਤਲਬ ਹੈਗੇ ਆ ਕਿ ਨਹੀਂ ਹੈਗੇ। ਜਦੋਂ ਵੋਟਾਂ ਲੈਣੀਆਂ ਸੀ ਇੱਥੇ ਆ ਕੇ ਵਾਅਦੇ ਬਹੁਤ ਕਰਕੇ ਗਿਆ ਉਹ ਵੀ ਆਹ ਕਰ ਦੂੰ ਮੈਂ, ਉਹ ਕਰ ਦੂੰ, ਹੁਣ ਇੱਥੇ ਆ ਕੇ ਵੜਿਆ ਹੀ ਨਹੀਂ ਉਹਨੂੰ।
ਮੁਰਦਾਬਾਦ! punjab ਸਰਕਾਰ ਮੁਰਦਾਬਾਦ! punjab ਸਰਕਾਰ ਮੁਰਦਾਬਾਦ!
DELHI CRIME NATIONAL NEWS, ਨਜ਼ਰ ਸਭ ਪਰ।